ਮੈਂ ਵੀਡੀਓ ਪਾਉਣ ਲੱਗਿਆ, ਉਹਦਾ ਕਾਰਨ ਇਹ ਹੈ ਕਿ ਪਿਛਲੇ ਕੱਲ੍ਹ ਤੋਂ ਇੱਕ ਬੜਾ ਟ੍ਰੈਂਡਿੰਗ 'ਚ ਵੀਡੀਓ ਚੱਲ ਰਹੀ ਹਰ ਪਾਸੇ, ਪਠਾਨ ਮਾਜਰਾ, ਪਠਾਨ ਮਾਜਰਾ, ਪਠਾਨ ਮਾਜਰਾ। ਪਹਿਲਾਂ ਕੀ ਹੁੰਦਾ ਸੀ, ਕੇਬਲ ਮਾਫੀਆ 'ਚ ਪਠਾਨ ਮਾਜਰਾ ਜੀ ਦਾ ਨਾਮ ਆਉਂਦਾ ਸੀ, ਭੂ ਮਾਫੀਆ 'ਚ ਆਉਂਦਾ ਸੀ, ਸ਼ਰਾਬ ਮਾਫੀਆ 'ਚ ਆਉਂਦਾ ਸੀ, ਹੁਣ ਨਹੀਂ ਆ ਰਿਹਾ ਸੀ। ਪੱਤਰਕਾਰਾਂ ਨੂੰ ਬੜੀ ਬੁਰੀ ਤਰ੍ਹਾਂ ਕੁੱਟਣ 'ਚ ਆਉਂਦਾ ਸੀ ਨਾਮ, ਪਰ ਹੁਣ ਨਹੀਂ ਆ ਰਿਹਾ ਸੀ। ਹੁਣ ਨਾਮ ਆਇਆ, ਕਹਿੰਦੇ ਜੀ ਮੇਰਾ ਜ਼ਮੀਰ ਜਾਗ ਗਿਆ, ਉਹ ਕਿਸੇ ਆਈਏਐਸ ਅਫਸਰ ਨੂੰ ਮਾੜਾ ਚੰਗਾ ਬੋਲ ਰਿਹਾ ਜੀ ਬਈ ਬੰਨ੍ਹ ਨਹੀਂ ਬਣਾਏ ਇੰਨੇ ਟਾਈਮ ਤੋਂ। ਭਾਈ ਸਾਹਿਬ, ਤੁਸੀਂ ਵੀ ਵਿਧਾਇਕ ਸੀਗੇ, ਐਮਐਲਏ ਸੀਗੇ, ਤੁਹਾਡੀ ਵੀ ਜ਼ਿੰਮੇਵਾਰੀ ਬਣਦੀ ਸੀ, ਤੁਸੀਂ ਆਪ, ਜੇ ਉਹ ਤੁਹਾਡੀ ਗੱਲ ਨਹੀਂ ਸੁਣਦਾ ਸੀ, ਤੁਸੀਂ ਉਦੋਂ ਵੀਡੀਓ ਪਾਉਂਦੇ। ਜਿਹੜਾ ਤੁਸੀਂ ਅੱਜ ਵੀਡੀਓ ਉਦੋਂ ਪਾਉਣ ਲੱਗੇ ਹੋ ਜਦੋਂ ਤੁਹਾਨੂੰ ਪਤਾ ਲੱਗ ਗਿਆ ਕਿ ਮੇਰੇ ਖਿਲਾਫ 2022 ਚ ਆਈ ਜਿਹੜੀ ਕੰਪਲੇਂਟ, ਜਿਹਦੀ ਰੇਪ ਦੀ ਕੰਪਲੇਂਟ, ਜਿਹਦੇ ਖਿਲਾਫ ਇਨਕੁਆਇਰੀਆਂ ਤੇ ਇਨਕੁਆਇਰੀਆਂ, ਜਦੋਂ ਤੁਸੀਂ ਪਾਵਰ ਦਾ ਫਾਇਦਾ ਉਠਾ ਕੇ ਆਪਣੇ ਅਫਸਰਾਂ ਨੂੰ ਕੁਝ ਵੀ ਕਰਾਉਂਦੇ ਰਹੇ, ਰੁਕਵਾਉਂਦੇ ਰਹੇ, ਜਿਹਦੇ ਵਿੱਚ ਐਕਸ਼ਨ ਹੋਣ ਲੱਗਿਆ। ਜਦੋਂ ਐਕਸ਼ਨ ਹੋਣ ਲੱਗਿਆ ਉਸ ਕੰਪਲੇਂਟ ਤੇ, ਤੁਹਾਨੂੰ ਪਤਾ ਹੈ ਮੁਕੱਦਮਾ ਦਰਜ ਹੋ ਜਾਣਾ। ਆਪਣਾ ਜ਼ਮੀਰ ਜਾਗ ਗਿਆ, ਆਪਣਾ ਜ਼ਮੀਰ ਜਾਗ ਗਿਆ ਕਿ ਯਾਰ ਦਿੱਲੀ ਵਾਲੇ ਬੜੇ ਮਾੜੇ ਆ ਜੀ, ਦਿੱਲੀ ਵਾਲੇ ਬੜੇ ਕਰਦੇ, ਉਹਨਾਂ ਨੂੰ ਸਿੱਧਾ ਧਮਕੀਆਂ ਦੇ ਰਹੇ ਚੈਨਲ ਤੇ ਕਿ ਭਾਈ ਜੇ ਮੇਰੇ ਖਿਲਾਫ ਕਾਰਵਾਈ ਕੀਤੀ, ਅਫਸਰੋ ਸੁਣ ਲਓ, ਮੇਰੇ ਕੋਲ ਬੜੀਆਂ ਫਿਲਮਾਂ ਪਈਆਂ, ਬੜਾ ਕੁਝ ਪਿਆ। ਫਿਲਮਾਂ ਬਣਾਉਣ ਦੀ ਆਦਤ ਹੈ, ਮਤਲਬ ਆਪਾਂ ਨੂੰ ਇਹੀ ਮਤਲਬ ਆਪਾਂ ਮੈਸੇਜ ਦੇਣਾ ਚਾਹੁੰਦੇ ਆ। ਚਲੋ ਮੰਨ ਲੈਂਦੇ ਤੁਹਾਡੇ ਨਾਲ ਗਲਤ ਮੁਕੱਦਮਾ ਦਰਜ ਹੋ ਗਿਆ, ਬੜਾ ਧੱਕਾ ਹੋ ਗਿਆ। ਯਾਰ ਤੁਸੀਂ ਚੁਣੇ ਹੋਏ ਨੁਮਾਇੰਦੇ ਹੋ, ਤੁਹਾਡਾ ਫਰਜ਼ ਬਣਦਾ ਸੀ ਅਦਾਲਤ 'ਚ ਸਰੈਂਡਰ ਕਰਦੇ ਜਾ ਕੇ, ਐਸਐਸਪੀ ਸਾਹਿਬ ਕੋਲ ਜਾਂਦੇ, ਕਹਿੰਦੇ ਮੈਨੂੰ ਕਰੋ ਅਰੈਸਟ ਜਾਂ ਮੈਂ ਤਫਤੀਸ਼ 'ਚ ਸ਼ਾਮਲ ਹੋਣ ਆਇਆ, ਦੱਸੋ ਮੇਰੇ ਖਿਲਾਫ ਕੀ ਸਬੂਤ ਆ, ਆਹ ਦੇਖੋ ਮੈਂ ਬੇਕਸੂਰ ਆ। ਤੁਹਾਡੇ ਵਕੀਲਾਂ ਦੀ ਫੌਜ ਖੜਦੀ ਕੋਰਟ 'ਚ ਜਾ ਕੇ। ਯਾਰ ਤੁਸੀਂ ਇੰਨੇ ਤਗੜੇ ਕ੍ਰਿਮੀਨਲ ਨਿਕਲ ਰਹੇ ਹੋ ਕਿ ਪੁਲਿਸ ਤੇ ਹੀ ਫਾਇਰਿੰਗ ਕਰ ਰਹੇ ਹੋ। ਉਹ ਜਿਹਦੇ ਗੋਲੀਆਂ ਮਾਰੇ ਜੇ ਵਿਚਾਰਾ ਸ਼ਹੀਦ ਹੋ ਜਾਂਦਾ ਫੇਰ? ਤੁਹਾਡੇ ਕਰਕੇ ਜਿਹੜੇ ਹਜ਼ਾਰਾਂ ਐਮਐਲਏ ਜਿਹੜੇ ਪੂਰੇ ਦੇਸ਼ 'ਚ ਰਹਿੰਦੇ ਨੇ, ਉਹਨਾਂ ਨੂੰ ਪੁਲਿਸ ਨੇ ਕਿੱਦਾਂ ਦੀ ਨਜ਼ਰ ਨਾਲ ਦੇਖਣਾ ਸੀ? ਹੱਦ ਹੁੰਦੀ ਹੈ ਕਿਸੇ ਗੱਲ ਦੀ ਯਾਰ। ਮੰਨ ਲੈਂਦੇ ਹਾਂ ਕਿਸੇ ਤੇ ਕੋਈ ਮੁਕੱਦਮਾ ਦਰਜ ਗਲਤ ਹੋ ਜਾਂਦਾ, ਗਲਤ ਹੋ ਗਿਆ ਮੰਨ ਲੈਂਦੇ ਆ। ਤੁਸੀਂ ਉੱਪਰਲੀ ਥੋੜੇ ਐਸਐਚਓ ਗਲਤ ਕਰ ਦਿੰਦਾ, ਤੁਸੀਂ ਡੀਐਸਪੀ ਕੋਲ ਜਾਓ, ਐਸਪੀ ਕੋਲ ਜਾਓ, ਆਈਜੀ ਕੋਲ ਜਾਓ, ਡੀਆਈਜੀ ਕੋਲ ਜਾਓ, ਡੀਜੀਪੀ ਕੋਲ ਜਾਓ, ਕੋਰਟ 'ਚ ਜਾਓ। ਤੁਸੀਂ ਕੋਰਟ 'ਚ ਚੈਲੰਜ ਕਰਦੇ ਆਪਣੀ ਐਫਆਈਆਰ ਨੂੰ, ਤੁਸੀਂ ਫਾਇਰਿੰਗ ਕਰ ਰਹੇ ਹੋ। ਫਾਇਰਿੰਗ ਕਰਦੇ ਤਾਂ ਸਾਫ਼ ਹੀ ਸਪਸ਼ਟ ਹੋ ਗਿਆ ਕਿ ਤੁਹਾਡੀ ਨੀਅਤ ਹੀ ਕੀ ਆ, ਕਿਹੜੇ ਪ੍ਰਦੇਸ਼ 'ਚ ਤੁਸੀਂ ਜਾ ਕੇ ਰੁਕ ਰਹੇ ਹੋ। ਗੱਲ ਇਹ ਬੀਜੇਪੀ, ਕਾਂਗਰਸ, ਅਕਾਲੀ ਦਲ ਦੀ ਨਹੀਂ ਹੈ। ਮੈਂ ਕੋਈ ਆਮ ਆਦਮੀ ਪਾਰਟੀ ਦਾ ਹਮਾਇਤੀ ਨਹੀਂ ਹੈ। ਮੇਰੀ ਸੋਸ਼ਲ ਮੀਡੀਆ ਤੇ ਦੇਖ ਲਓ, ਕਦੇ ਕੋਈ ਆਮ ਆਦਮੀ ਪਾਰਟੀ ਦੇ ਹੱਕ 'ਚ ਪੋਸਟ ਨਹੀਂ ਆਈ ਹੋਊਗੀ। ਪਰ ਉਹਨਾਂ ਨੇ ਇੱਕ ਗੱਲ ਕਿਹਾ ਸੀ, ਅਸੀਂ ਚੇਂਜਸ ਲਿਆਵਾਂਗੇ, ਚੇਂਜਸ ਲਿਆਵਾਂਗੇ, ਚੇਂਜਸ ਲਿਆਵਾਂਗੇ, ਤੇ ਚੇਂਜਸ ਲਿਆ ਦਿੱਤੀ ਆ। ਅੱਜ ਤੱਕ ਕਿੰਨੀਆਂ ਹੀ ਸਰਕਾਰਾਂ ਰਹੀਆਂ, ਪੰਜ ਸੱਤ ਸਰਕਾਰਾਂ ਤਾਂ ਮੇਰੀ ਹੋਸ਼ 'ਚ ਵੀ ਰਹਿ ਗਈਆਂ। ਕਿਹੜੀ ਸਰਕਾਰ ਨੇ, ਕਿਹੜੇ ਸੀਐਮ ਨੇ ਆਪਣੇ ਮੰਤਰੀ, ਆਪਣੇ ਮੌਜੂਦਾ ਵਿਧਾਇਕ ਦੇ ਖਿਲਾਫ ਕਾਰਵਾਈ ਕੀਤੀ ਆ?
ਭਾਈ, ਆਪਣੇ ਮੌਜੂਦਾ ਵਿਧਾਇਕ ਦੇ ਖਿਲਾਫ ਕਾਰਵਾਈ ਕਰਨ ਦਾ ਮਤਲਬ ਆ ਵੀ ਪਾਵਰਫੁਲ ਵਿਧਾਇਕ, ਧਨਾਢ ਵਿਧਾਇਕ, ਜਿਹੜਾ ਬੁੜਕਾ ਮਾਰ ਕੇ ਕਹਿੰਦਾ ਲੱਖ ਰੁਪਈਆ ਮੈਂ ਅਕਾਲੀ ਦਲ ਨੂੰ 1920 'ਚ ਮੇਰੇ ਬਜ਼ੁਰਗਾਂ ਨੇ ਦਿੱਤਾ, ਧਨਾਢ ਬੰਦਾ, ਜਿਹੜਾ ਆਪਣੇ ਆਪ ਨੂੰ ਜੱਦੀ ਸਰਦਾਰ ਨੂੰ ਖੁਦ ਕਹਾਉਂਦਾ, ਉਹ ਜੱਦੀ ਸਰਦਾਰ ਜਿਹੜਾ ਪੁਲਿਸ ਤੋਂ ਭਗੌੜਾ ਹੋ ਗਿਆ, ਜਿਹਦੇ ਮਗਰ ਹੋ ਸਕਦਾ 20, 25, 30 ਐਮਐਲਏ ਹੋਰ ਹੁੰਦੇ, ਸਰਕਾਰ ਤੇ ਵੀ ਖਤਰਾ ਪੈਦਾ ਹੋ ਸਕਦਾ ਸੀਗਾ, ਪਰ ਨਹੀਂ, ਸੀਐਮ ਸਾਹਿਬ ਤੇ ਉਹਨਾਂ ਦੇ ਕਨਵੀਨਰ ਨਹੀਂ ਡਰੇ, ਉਹਨਾਂ ਨੇ ਕਾਰਵਾਈ ਕੀਤੀ ਆ, ਉਸ ਔਰਤ ਨੂੰ ਇਨਸਾਫ ਦਿੱਤਾ ਆ। ਹੋ ਸਕਦਾ ਜੇ ਤੁਸੀਂ ਸਰੈਂਡਰ ਕਰਦੇ, ਸ਼ਾਇਦ ਕੁਝ ਲੋਕ ਸੋਚ ਲੈਂਦੇ, ਯਾਰ ਵਾਕਈ ਹੋ ਸਕਦਾ ਗਲਤ ਹੋ ਗਿਆ ਹੋਵੇ, ਅਦਾਲਤ ਤੁਹਾਨੂੰ ਬਰੀ ਕਰ ਦਿੰਦੀ। ਪਰ ਆਹ ਥੋੜੀ ਆ, ਤੁਸੀਂ ਪੁਲਿਸ ਤੇ ਫਾਇਰਿੰਗ ਕਰੋਗੇ, ਤੁਸੀਂ 3-4 ਸਾਲਾਂ ਬਾਅਦ ਕਹੋਗੇ ਸਰਕਾਰ ਦਾ ਲੁਤਫ ਲੈਣ ਤੋਂ ਬਾਅਦ, ਪੂਰੇ ਨਜ਼ਾਰੇ ਲੈਣ, ਕਦੇ ਕਿਸੇ ਪੱਤਰਕਾਰ ਨੂੰ ਮਾੜਾ ਚੰਗਾ ਬੋਲ ਦੇਣਾ ਆਪਾਂ, ਕਦੇ ਕਿਸੇ ਪੱਤਰਕਾਰਾਂ ਨੂੰ, ਪਟਿਆਲੇ 'ਚ ਕਿੰਨੇ ਪੱਤਰਕਾਰ ਤੁਸੀਂ ਕੁੱਟੇ ਆ, ਸਿਰ ਪਾੜੇ ਆ, ਪੜਵਾਏ ਆ, ਮਤਲਬ ਕੇਬਲ ਦੇ ਮੈਟਰ ਦੇ ਵਿੱਚ। ਤੁਸੀਂ ਆਪ ਮੰਨ ਰਹੇ ਹੋ ਕਿ ਜੀ ਮੈਂ ਕੇਬਲ ਮਾਫੀਆ ਖਤਮ ਕਰਨਾ ਸੀ, ਕੇਬਲ ਮਾਫੀਆ ਐ ਕਰਨਾ ਸੀ, ਫਲਾਣੇ ਦਾ ਕੇਬਲ ਦਾ ਬਿਜ਼ਨਸ ਖਤਮ ਕਰਨਾ ਸੀ। ਤੁਹਾਡੀ ਸਾਰੀ ਦੁਨੀਆ ਨੂੰ ਪਤਾ, ਤੁਸੀਂ ਪ੍ਰਾਪਰਟੀਆਂ ਦੇ ਕੇ ਪਟਿਆਲੇ ਦੇ ਕਿਸੇ ਬੰਦੇ ਨੂੰ ਪੁੱਛ ਲਓ, ਹਰ ਮੈਟਰ ਦੇ ਵਿੱਚ ਪਠਾਨ ਮਾਜਰਾ, ਪਠਾਨ ਮਾਜਰਾ, ਪਠਾਨ ਮਾਜਰਾ ਹੁੰਦੀ ਸੀ। ਮੇਰਾ ਤੁਹਾਡੇ ਨਾਲ ਕੋਈ ਦੁਸ਼ਮਣੀ ਹੈ, ਕੋਈ ਲੈਣਾ ਦੇਣਾ ਨਹੀਂ ਹੈ। ਮੇਰਾ ਲੈਣਾ ਦੇਣਾ ਸਿਰਫ ਇੰਨਾ ਹੈ ਕਿ ਅੱਜ ਕੱਲ੍ਹ ਦਿਨ ਕਿਹੜੇ ਚੱਲ ਰਹੇ ਆ। ਪੰਜਾਬ ਇੱਕ ਤਰ੍ਹਾਂ, ਕੱਲ੍ਹ ਅਸੀਂ ਵੀ ਹਵਨ ਰੱਖਿਆ ਹੈ ਕਿ ਸ਼ਾਂਤੀ ਹੋਵੇ, ਪ੍ਰਮਾਤਮਾ ਮੀਂਹ ਵਸਾਉਣ ਤੇ ਸ਼ਾਂਤੀ, ਨਾਰਥ ਇੰਡੀਆ 'ਚ ਜਿਹੜੀ ਭੀੜ ਪਈ ਹੈ ਉਹ ਸ਼ਾਂਤ ਹੋਵੇ। ਪਰ ਇਹਦਾ ਮਤਲਬ ਇਹ ਥੋੜੀ ਹੈ। ਵੈਸੇ ਵੀ ਜਿਹੜੇ ਤੁਹਾਡੇ ਹਮਾਇਤ 'ਚ ਦੋ ਚਾਰ ਲੋਕ ਬੋਲੇ ਆ, ਦੋ ਚਾਰ ਲੋਕ ਸਿਰਫ, ਇਹ ਉਹੀ ਲੋਕ ਨੇ ਜਿਹੜੇ ਜੇ ਸੀਐਮ ਸਾਹਿਬ ਨੇ ਹੈਲੀਕਾਪਟਰ ਦੇ ਦਿੱਤਾ, ਉਹਨਾਂ ਨੂੰ ਮਾੜਾ ਲੱਗ ਰਿਹਾ। ਉਹਨਾਂ ਨੂੰ ਹਰਜੋਤ ਬੈਂਸ ਜਿਹੜੇ ਕੈਬਨਿਟ ਮੰਤਰੀ ਨੇ, ਜਿਨ੍ਹਾਂ ਦੇ ਬਾਰੇ 'ਚ ਇੱਕ ਵੀਡੀਓ ਵਾਇਰਲ ਮੈਂ ਦੇਖੀ, ਖੁਦ ਦੇਖੀ, ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਜੇ ਕੋਈ ਹੈਗੇ ਆ, ਉਹ ਖੜੇ ਆ ਦਰਿਆ ਦੇ ਵਿੱਚ, ਉਹ ਕਹਿ ਰਹੇ ਆ ਕਿ ਹਰਜੋਤ ਬੈਂਸ ਜੀ 2 ਦਿਨਾਂ ਤੋਂ ਸਾਡੇ ਨਾਲ ਬੋਰੀਆਂ ਭਰਾ ਰਹੇ ਆ ਰੇਤੇ ਦੀਆਂ, ਬੰਨ੍ਹ ਬਣਵਾ ਰਹੇ ਆ, ਜਿਹਨਾਂ ਨੂੰ ਲਾਲਜੀਤ ਭੁੱਲਰ ਜਿਹੜਾ ਕੈਬਨਿਟ ਮੰਤਰੀ ਆ ਨਹੀਂ ਦਿਖ ਰਿਹਾ, ਜਿਹਨਾਂ ਨੂੰ ਹਰਭਜਨ ਸਿੰਘ ਡੀਟੀਓ, ਈਟੀਓ ਜਿਹੜੇ ਹੈਗੇ ਨਹੀਂ ਦਿਖ ਰਹੇ। ਅੱਜ ਇੱਕ ਐਮਐਲਏ ਦਾ ਬੇਟਾ ਟਰੈਕਟਰ ਕੁਛ ਉਦਾਂ ਹੋਣ ਲੱਗਿਆ, ਡੁੱਬਣ ਤੋਂ ਬਚਿਆ, ਉਹ ਨਹੀਂ ਦਿਖ ਰਿਹਾ। ਆਪਣਾ ਕੰਮ ਤਾਂ ਇੱਕੋ ਹੀ ਹੁੰਦਾ, ਸਵੇਰੇ ਉੱਠੇ ਆ ਜੀ, ਸੀਐਮ ਏਦਾਂ ਜੀ, ਸੀਐਮ ਓਦਾਂ ਜੀ। ਜੇ ਉਹਨਾਂ ਦੇ ਘਰੇ ਬੇਟੀ ਹੋ ਰਹੀ ਤਾਂ ਵੀ ਆਪਾਂ ਨੂੰ ਪ੍ਰੋਬਲਮ ਹੋ ਰਹੀ, ਜੇ ਉਹਨਾਂ ਨੇ ਆਪਣੇ ਪਰਸਨਲ ਲਾਈਫ ਦੀ ਕੋਈ ਵੀਡੀਓ ਪਾਤੀ ਤਾਂ ਵੀ ਪ੍ਰੋਬਲਮ ਹੋ ਰਹੀ। ਭੰਡਣ ਤੋਂ ਤੁਸੀਂ ਕੋਈ ਕਸਰ ਨਹੀਂ ਛੱਡਦੇ। ਉਹ ਵਿਚਾਰਾ ਫਿਰ ਹੱਸ ਕੇ ਟਾਲ ਦਿੰਦਾ। ਜਿੰਨੇ ਤੁਸੀਂ ਸੀਐਮ ਸਾਹਿਬ ਦੇ ਛਿੱਟੇ ਮਾਰਦੇ ਹੋ, ਜਿੰਨੇ ਤੁਸੀਂ ਚਿੱਕੜ ਸੁੱਟਦੇ ਹੋ, ਤੁਹਾਡੇ ਲੋਕਾਂ ਤੇ ਪੈ ਰਿਹਾ। ਮੈਂ ਕੋਈ ਸੀਐਮ ਸਾਹਿਬ ਦਾ ਫੈਨ ਨਹੀਂ ਹੈਗਾ ਕਿਸੇ ਆਮ ਆਦਮੀ ਪਾਰਟੀ ਦਾ, ਪਰ ਉਹਨਾਂ ਦੇ ਕੰਮਾਂ ਦਾ ਫੈਨ ਆ।
ਜੋ ਕੰਮ ਕਰ ਰਿਹਾ ਮੌਜੂਦਾ ਆਪਣੀ ਸਰਕਾਰ ਦੇ ਮੰਤਰੀਆਂ, ਐਮਐਲਏ ਤੇ ਆਪਣੇ ਸਾਥੀਆਂ ਤੇ ਆਪਣੇ ਰਿਸ਼ਤੇਦਾਰਾਂ ਤੇ ਕਾਰਵਾਈ ਕਰਨੀ ਸੌਖੀ ਨਹੀਂ ਹੁੰਦੀ। ਤੇ ਆਪਣੇ ਸਾਰੇ ਦਾ ਬਣਦਾ ਫਰਜ਼ ਹੈ ਸ਼ਲਾਘਾ ਕਰਦੇ ਇਸ ਗੱਲ ਦੀ ਵੀ ਭਾਈ ਚੋਰ ਨੂੰ ਚੋਰ, ਬਲਾਤਕਾਰੀ ਨੂੰ ਬਲਾਤਕਾਰੀ, ਰੇਪਿਸਟ ਨੂੰ ਰੇਪਿਸਟ, ਕਰਪਟ ਨੂੰ ਕਰਪਟ ਕਹਿਣ ਦਾ, ਕਾਰਵਾਈ ਕਰਨ ਦਾ ਜਿਗਰਾ ਕਿਸੇ ਕਿਸੇ 'ਚ ਹੁੰਦਾ। ਸੋ ਭਗਵੰਤ ਮਾਨ ਸਰਕਾਰ ਨੇ ਦਿਖਾਇਆ, ਆਮ ਆਦਮੀ ਪਾਰਟੀ ਦੇ ਕਨਵੀਨਰ ਸਾਹਿਬ ਨੇ ਦਿਖਾਇਆ, ਦਿਲ ਤੋਂ ਸਲੂਟ ਹੈ। ਜੇ ਗੱਲ ਸਹੀ ਲੱਗੀ ਤਾਂ ਵੀਡੀਓ ਸ਼ੇਅਰ ਜ਼ਰੂਰ ਕਰਿਓ। ਜੈ ਸ਼੍ਰੀ ਰਾਮ, ਜੈ ਮਹਾਕਾਲੀ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਜਿਹੜਾ ਟਾਈਮ ਹੈ, ਸਾਰੇ ਕਨਫਿਊਜ਼ ਨੇ ਵੀ ਵੀਜ਼ਾ ਕਿੱਥੇ ਦਾ ਲੱਗੇਗਾ। ਹੁਣ ਵੀਜ਼ਾ ਲੱਗੇਗਾ ਆਸਟ੍ਰੇਲੀਆ ਦਾ। ਤੁਸੀਂ ਸੋਰਸ ਆਫ ਇਨਕਮ ਤੁਹਾਨੂੰ ਘੱਟ ਹੈ, ਤੁਸੀਂ ਨਵੇਂ ਫੰਡ ਆਪਣੇ ਅਕਾਊਂਟ ਦੇ ਵਿੱਚ ਰੱਖੇ ਹੋਏ ਨੇ ਜਾਂ ਤੁਹਾਡੇ ਕੋਲ ਫੰਡ ਹੈ ਨਹੀਂ, ਸੋਰਸ ਆਫ ਇਨਕਮ ਤੁਹਾਡੇ ਕੋਲ ਘੱਟ ਹੈ, ਤੁਸੀਂ ਆਪਣੇ ਬੱਚੇ ਨੂੰ ਪਲੱਸ 2 ਤੋਂ ਬਾਅਦ 6 ਬੈਂਡ ਦੇ ਨਾਲ ਆਸਟ੍ਰੇਲੀਆ ਭੇਜਣਾ ਚਾਹੁੰਦੇ ਹੋ, ਤਾਂ ਇਸ ਦਾ ਹੱਲ ਹੈ ਜੱਪ ਸਟੱਡੀ ਕੋਲ। ਤੁਸੀਂ ਫੰਡ ਨਵੇਂ, ਗੈਪ ਦੇ ਨਾਲ, 6 ਬੈਂਡ ਦੇ ਨਾਲ ਔਰ ਸੋਰਸ ਆਫ ਇਨਕਮ, ਜਿਹੜੀ ਤੁਹਾਡੀ ਇਨਕਮ ਹੈ ਉਹ ਘੱਟ ਹੈ, ਉਹਦੇ ਨਾਲ ਤੁਸੀਂ ਆਪਣੇ ਬੱਚੇ ਨੂੰ ਆਸਟ੍ਰੇਲੀਆ ਭੇਜਣਾ ਹੈ, ਤਾਂ ਅਸੀਂ ਤੁਹਾਨੂੰ ਲਗਵਾ ਕੇ ਦਵਾਂਗੇ ਆਸਟ੍ਰੇਲੀਆ ਦਾ ਵੀਜ਼ਾ। ਤੁਸੀਂ ਸਿੰਗਲ ਜਾਣਾ, ਸਪਾਊਸ ਦੇ ਨਾਲ ਜਾਣਾ ਹੈ, ਗੈਪ ਦੇ ਨਾਲ ਜਾਣਾ ਹੈ, ਤੁਸੀਂ ਸਾਡੀ ਕੰਪਨੀ ਦੇ ਨਾਲ ਪੈਕੇਜ ਵੀ ਕਰ ਸਕਦੇ ਹੋ, ਸਟੈਪ ਬਾਏ ਸਟੈਪ ਵੀ ਕਰ ਸਕਦੇ ਹੋ। ਕੁਝ ਪੈਸੇ ਤੁਸੀਂ ਪਹਿਲਾਂ ਦੇਣੇ ਆ, ਬਾਕੀ ਦੇਣੇ ਆ ਆਫਟਰ ਵੀਜ਼ਾ। ਤੁਸੀਂ ਸਾਡੇ ਮੋਹਾਲੀ ਔਰ ਜਲੰਧਰ ਤੇ ਬਾਕੀ ਆਫਿਸਾਂ ਦੇ ਵਿੱਚ ਆ ਕੇ ਸਾਨੂੰ ਮਿਲ ਸਕਦੇ ਹੋ।